ਨਹੀਂ ਉਹ ਜਾਂਦਾ,
ਸਿੱਖੀ ਸਿਦਕ ਨਿਭਾਇਆ ਨਹੀਂ ਉਹ ਜਾਂਦਾ।
ਉਹ ਪੰਜੇ
ਤੱਤ ਮਾਰੇ ਤੋਂ ਬਿਨਾ, ਪੰਜੇ ਤੱਤ ਮਾਰੇ ਤੋਂ ਬਿਨਾ, ਪੰਜੇ ਤੱਤ ਮਾਰੇ ਤੋਂ ਬਿਨਾ।
ਰਾਤ ਬੀਤ ਗਈ ਪਰਾਵਾ ਸਾਰੀ ਗੱਲ ਸੁਣ ਜਾਣ ਜੋਗਿਆ, ਬਾਣੀ ਪੜ ਲੈ ਗਈ ਕਮਤ ਮਾਰੀ, ਜਾਣਾ ਨੀ ਨਰਕ ਭੋਗਿਆ। ਬਾਣੀ ਪੜ ਲੈ ਗਈ ਕਮਤ ਮਾਰੀ, ਜਾਣਾ ਨੀ ਨਰਕ ਭੋਗਿਆ।
ਪਾਪੀ ਮਨ ਸਮਝਾਇਆ ਨਹੀਂ ਉਹ ਜਾਂਦਾ, ਪਾਪੀ ਮਨ ਸਮਝਾਇਆ ਨਹੀਂ ਉਹ ਜਾਂਦਾ, ਗੁਰੂ ਦੇ ਇਸ਼ਾਰੇ ਤੋਂ ਬਿਨਾ, ਗੁਰੂ ਦੇ ਇਸ਼ਾਰੇ ਤੋਂ ਬਿਨਾ ਸਿੱਖੀ ਸਿਦਕ ਨਿਭਾਇਆ ਨਹੀਂ ਉਹ ਜਾਂਦਾ, ਸਿੱਖੀ ਸਿਦਕ ਨਿਭਾਇਆ ਨਹੀਂ ਉਹ ਜਾਂਦਾ। ਉਹ ਪੰਜ ਤੱਤ ਮਾਰੇ ਤੋਂ ਬਿਨਾ, ਉਹ ਪੰਜ ਤੱਤ ਮਾਰੇ ਤੋਂ ਬਿਨਾ।
ਆਇਆ ਕਿੱਧਰੋਂ ਕਿੱਧਰ ਨੂੰ ਜਾਣਾ, ਗਮਾਂ ਦੀ ਨਦੀ ਚ ਡੁੱਬ ਗਿਆ। ਕਿੱਥੇ ਗੁਰੂ ਕਿੱਥੇ ਗਨਕਾ ਦਾ ਗਾਣਾ, ਕਾਮ ਰੂਪੀ ਤੀਰ ਖੁੱਬ ਗਿਆ। ਕਿੱਥੇ ਗੁਰੂ ਕਿੱਥੇ ਗਨਕਾ ਦਾ ਗਾਣਾ, ਕਾਮ ਰੂਪੀ ਤੀਰ ਖੁੱਬ ਗਿਆ।
ਨਹੀਂ ਪਦ ਨਿਰਮਾਣ ਪਾਇਆ ਜਾਂਦਾ, ਨਹੀਂ ਪਦ ਨਿਰਮਾਣ ਪਾਇਆ ਜਾਂਦਾ, ਬਰਮ ਨਜ਼ਾਰੇ ਤੋਂ ਬਿਨਾ, ਬਰਮ ਨਜ਼ਾਰੇ ਤੋਂ ਬਿਨਾ। ਸਿੱਖੀ ਸਿਦਕ ਨਿਭਾਇਆ ਨਹੀਂ ਉਹ ਜਾਂਦਾ, ਸਿੱਖੀ ਸਿਦਕ ਨਿਭਾਇਆ ਨਹੀਂ ਉਹ ਜਾਂਦਾ। ਉਹ ਪੰਜੇ ਤੱਤ ਮਾਰੇ ਤੋਂ ਬਿਨਾ, ਪੰਜੇ ਤੱਤ ਮਾਰੇ ਤੋਂ ਬਿਨਾ, ਉਹ ਪੰਜੇ ਤੱਤ ਮਾਰੇ ਤੋਂ ਬਿਨਾ।
ਵਾਹ ਜੀ ਵਾਹ। ਪੰਜੇ ਕੱਕੇ ਸਿੰਘ ਜਪਦਾ ਦੀਵਾਨਾ, ਦੇਖ ਲੈ ਅੰਦਰ ਵੜ ਕੇ। ਸ਼ੇਰ ਸਰਪ ਸੁਨਿਆਰ ਜਨਾਨਾ, ਤੋੜ ਦੇਣ ਗਾਟਾ ਫਾੜ ਕੇ। ਸ਼ੇਰ ਸਰਪ ਸੁਨਿਆਰ ਜਨਾਨਾ, ਤੋੜ ਦੇਣ ਗਾਟਾ ਫਾੜ ਕੇ।
ਪਾਣੀ ਚਨਾ ਦਾ ਪਿਲਾਇਆ ਨਹੀਂ ਹੋ ਜਾਂਦਾ, ਪਾਣੀ ਚਨਾ ਦਾ ਪਿਲਾਇਆ ਨਹੀਂ ਹੋ ਜਾਂਦਾ, ਯਾਰ ਦੇ ਦੀਦਾਰ ਤੋਂ ਬਿਨਾ, ਯਾਰ ਦੇ ਦੀਦਾਰ ਤੋਂ ਬਿਨਾ ਸਿੱਖੀ ਸਿਦਕ ਨਿਭਾਇਆ ਨਹੀਂ ਹੋ ਜਾਂਦਾ, ਸਿੱਖੀ ਸਿਦਕ ਨਿਭਾਇਆ ਨਹੀਂ ਹੋ ਜਾਂਦਾ, ਉਹ ਪੰਜੇ ਤੱਤ ਮਾਰੇ ਤੋਂ ਬਿਨਾ, ਪੰਜੇ ਤੱਤ ਮਾਰੇ ਤੋਂ ਬਿਨਾ, ਪੰਜੇ ਤੱਤ ਮਾਰੇ ਤੋਂ ਬਿਨਾ।
ਤੈਨੂੰ ਗੁਰੂ ਨੇ ਰੰਗਾਂ ਦੇ ਵਿੱਚ ਰੰਗਣਾ, ਅੱਖਾਂ ਖੋਲ ਕਿਉਂ ਨਹੀਂ ਜਾਗਦਾ? ਬੰਨਿਆ ਹੋਇਆ ਹੱਥ ਸ਼ਗਨਾਂ ਦਾ ਕੰਗਣਾ, ਟਾਈਮ ਖੁੰਝ ਗਿਆ ਸੁਹਾਗ ਦਾ। ਬੰਨਿਆ ਹੋਇਆ ਹੱਥ ਸ਼ਗਨਾਂ ਦਾ ਕੰਗਣਾ, ਟਾਈਮ ਖੁੰਝ ਗਿਆ ਸੁਹਾਗ ਦਾ।
ਗੱਲਾਂ ਨਾਲ ਨੀ ਪਿਆਰਾ ਪਾਇਆ ਜਾਂਦਾ, ਗੱਲਾਂ ਨਾਲ ਨੀ ਪਿਆਰਾ ਪਾਇਆ ਜਾਂਦਾ, ਤਨ ਮਨ ਵਾਰੇ ਤੋਂ ਬਿਨਾ, ਤਨ ਮਨ ਵਾਰੇ ਤੋਂ ਬਿਨਾ ਸਿੱਖੀ ਸਿਦਕ ਨਿਭਾਇਆ ਨਹੀਂ ਹੋ ਜਾਂਦਾ, ਸਿੱਖੀ ਸਿਦਕ ਨਿਭਾਇਆ ਨਹੀਂ ਹੋ ਜਾਂਦਾ, ਪੰਜੇ ਤੱਤ ਮਾਰੇ ਤੋਂ ਬਿਨਾ, ਪੰਜੇ ਤੱਤ ਮਾਰੇ ਤੋਂ ਬਿਨਾ, ਪੰਜੇ ਤੱਤ ਮਾਰੇ ਤੋਂ ਬਿਨਾ।
ਸਿੱਖੀ ਸਿਦਕ ਨਿਭਾਇਆ ਨਹੀਂ ਉਹ ਜਾਂਦਾ ਪੰਜੇ ਤੱਤ ਮਾਰੇ ਤੋਂ ਬਿਨਾਂ। ਗੁਰੂ ਸਾਹਿਬ ਨੇ ਭੇਸ ਵਟਾ ਕੇ ਆਏ ਸਿੱਖ ਦੀ ਲਾਜ ਰੱਖੀ ਹੈ। ਅੰਮ੍ਰਿਤ ਵੇਲਾ ਹੋ ਗਿਆ ਏ, ਤੇਰੇ ਪੰਜੇ ਕੱਕਿਆਂ ਦਾ ਧਾਰਨੀ ਆ, ਤੂੰ ਗੁਰੂ ਵਾਲਾ, ਨਰਕਾਂ ਦੇ ਦਰਵਾਜ਼ੇ ਤੇ ਕਿੱਥੇ ਖੜਾ ਏ? ਉਹਨੂੰ ਸਮਝਾਇਆ।
ਉਹਨੂੰ ਹੋਸ਼ ਆਈ, ਮਾਇਆ ਦੇ ਜਾਲ ਚੋਂ ਨਿਕਲਿਆ ਤੇ ਘੋੜੇ ਉੱਤੇ ਸਵਾਰ ਹੋ ਕੇ ਅਨੰਦਪੁਰ ਸਾਹਿਬ ਨੂੰ ਤੁਰ ਪਿਆ। ਸੋਚਾਂ ਸੋਚਦਾ ਜਾਂਦਾ ਵੀ ਮੈਂ ਪਰਿਵਾਰ ਛੱਡਿਆ, ਸਾਰਾ ਕੁਝ ਛੱਡਿਆ, ਘਰ ਵਾਲੀ ਛੱਡਿਆ, ਮੈਂ ਕਿੱਥੇ ਦੁਬਾਰਾ ਮੱਲ ਲੈ ਜਾ ਕੇ। ਗੁਰੂ ਸਾਹਿਬ ਉਹਦੇ ਪਹੁੰਚਣ ਤੋਂ ਪਹਿਲਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ, ਤਖਤਾਂ ਤੇ ਬਿਰਾਜਮਾਨ, ਨੇਤਰ ਬੰਦ ਹੈ, ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ ਹੋਇਆ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ, ਸਮਾਪਤੀ ਹੋਈ ਹੈ, ਨੇਤਰ ਬੰਦ ਹੈ। ਜੋਗਾ ਮਨ ਦੇ ਵਿੱਚ ਸੋਚਦਾ ਵੀ ਗੁਰੂ ਸਾਹਿਬ ਦੇ ਨੇਤਰ ਬੰਦ ਹੈ, ਵੀ ਕਿਤੇ ਨੀਂਦ 'ਚ ਤਾਂ ਨਹੀਂ ਪਏ। ਜੋ ਸਮਾਪਤੀ ਹੋਈ ਜਾਣੀ ਜਾਂ ਸਤਿਗੁਰੂ ਕਹਿੰਦੇ, ਜੋਗਿਆ ਹੁਣ ਦੱਸ, ਸਾਰੀ ਰਾਤ ਤਾਂ ਮੈਨੂੰ ਪਹਿਰੇਦਾਰ ਬਣਾ ਕੇ ਖੜਾਈ ਰੱਖਿਆ ਤੇ ਹੁਣ ਕਹਿੰਦਾ ਕਿ ਗੁਰੂ ਸਾਹਿਬ ਸੁੱਤੇ ਪਏ ਹੋਣੇ, ਮੈਂ ਸੌਂਦਾ ਨਹੀਂ ਹਾਂ, ਮੈਂ ਸੌਂ ਕੇ ਵੀ ਆਪਣੇ ਭਗਤਾਂ ਦੀ, ਸਿੱਖਾਂ ਦੀ ਲਾਜ ਰੱਖਦਾ ਜਿੱਥੇ ਜਿੱਥੇ ਮੈਨੂੰ ਯਾਦ ਕਰਦੇ ਆ, ਵੀ ਜਿਹੜਾ ਮੇਰਾ ਸਿੱਖ ਰਸਤੇ ਤੋਂ ਭਟਕ ਗਿਆ ਏ। ਹੁਣ ਦੱਸ, ਤੂੰ ਉਦੋਂ ਕਹਿੰਦਾ ਸੀ ਮੈਂ ਤੇਰੇ ਜੋਗਾ, ਹੁਣ ਦੱਸ ਕਿਹਦੇ ਜੋਗਾ? ਤੂੰ ਪਰਿਵਾਰ ਛੱਡਿਆ ਆ, ਘਰ ਵਾਲੀ ਛੱਡਿਆ ਆ, ਸਾਰੇ ਸਾਰੇ ਛੱਡਿਆ ਆ, ਤੇ ਹੁਣ ਦੱਸ ਕਿਹਦੇ ਜੋਗਾ? ਉਹ ਗਣਕਾ ਜੋਗਾ, ਉਹ ਨਾਚੀ ਜੋਗਾ? ਹੱਥ ਜੋੜ ਕੇ ਖੜ ਗਿਆ, ਮਹਾਰਾਜ ਬਖਸ਼ ਲਿਓ, ਮੈਂ ਔਗਣ ਹਾਰੇ ਨੂੰ ਬਖਸ਼ਣ ਹਾਰ ਬਖਸ਼ ਲੈ ਦਾਤਾ। ਮਹਾਰਾਜ ਗਲਤੀ ਹੋ ਗਈ, ਬੱਜਰ ਗਲਤੀ ਹੋ ਗਈ, ਪਾਪ ਹੋ ਗਿਆ, ਮੈਥੋਂ ਖਿਮਾ ਕਰ ਦਿਓ ਸੱਚੇ ਪਾਤਸ਼ਾਹ। ਜੇ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰੇ ਆ, ਜਿਹਨੂੰ ਭੁੱਲਿਆ ਨਹੀਂ ਕਹਿੰਦੇ, ਗੁਰੂ ਤਾਂ ਬਖਸ਼ਣ ਹਾਰ ਹੈ।